ਹਾਂਜੀ ਕਿਸਾਨ ਵੀਰੋ ਸਵਾਗਤ ਆ ਤੁਹਾਡਾ ਆਪਣੇ ਜੁਡੀ ਚੈਨਲ ਬਾਬਾ ਡੇਰੀ ਫਾਰਮ ਦੇ ਉੱਤੇ ਜੀ ਅੱਜ ਦੀ ਵੀਡੀਓ ਵਿੱਚ ਪਾ ਦੋ ਮੱਝਾਂ ਸੇਲ ਲਈ ਲੈ ਕੇ ਆਏ ਜੀ ਜਿਸ ਘਰ ਚੋਂ ਵੀ ਵੀਡੀਓ ਬਣਾ ਰਹੇ ਆ ਵੀ ਇੱਧਰ ਘੇਲੂ ਪਸ਼ੂ ਰੱਖੇ ਵੀ ਆ ਕੋਈ ਵਪਾਰ ਦਾ ਕੰਮ ਨਹੀਂ ਪਸ਼ੂ ਆ ਜਿਹੜੇ ਬਾਈ ਕੋਲੇ ਸਾਰੀ ਚੰਗੀਆਂ ਵੀ ਸਾਰੀਆਂ ਬਰੀਡ ਚ ਚੰਗੀਆਂ ਨੇ ਪੂਰੀਆਂ ਰਾਜੀਆ ਸਮੀਆਂ ਪਲੀਆਂ ਚੰਗੇ ਦੁੱਧ ਵਾਲੀਆਂ ਨੇ ਚੰਗੇ ਬਾਈ ਨੇ ਦੱਸਿਆ ਵੀ ਅਸੀਂ ਸੀਮਣਾ ਜਿਹੜੇ ਲਗਵਾਏ ਪਿਆ ਸਾਰੇ ਪਸ਼ੂ ਬਾਈ ਦੇ ਘਰ ਦੇ ਆ ਬਈ ਦੁੱਧ ਤੇ ਲਾਏ ਆ ਆਉ ਪੁੱਛ ਲੈਣੇ ਬਾਈ ਤੁਹਾਡੇ ਅੱਜ ਵਿੱਚ ਅਨਿਤ ਜੀ ਬਾਈ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬਾਈ ਹੋਰ ਠੀਕ ਹੋ ਵਧੀਆ ਹਾਂਜੀ ਹਾਂ ਬਾਈ ਜੀ ਨਾਮ ਤੇ ਐਡਰੈਸ ਬੋਲ ਨਾਮ ਸਗਨਦੀਪ ਸਿੰਘ ਪਿੰਡ ਜੇਠੂਗਾ ਤਹਿਸੀਲ ਫੋਲ ਜ਼ਿਲ੍ਹਾ ਉਠਨ ਦਾ ਠੀਕ ਹੈ ਨੇੜੇ ਪਿੰਡ ਬਾਈ ਜੇਠੂਗਾ ਦੇ ਮੇਰੇ ਤਾਂ ਦਵਾ ਇਹ ਤਾਂ ਰੰਪਰਾਈ ਆਪਣੇ ਠੀਕ ਇਧਰ ਫੋਲ ਹੈ ਜੀ ਓਕੇ ਮੋਬਾਈਲ ਨੰਬਰ ਬੋਲੋ ਮੋਬਾਈਲ ਨੰਬਰ 133 99 909 ਠੀਕ ਹੈ ਇਹ ਵੀ ਇਧਰ ਕੰਟੈਕਟ ਨੰਬਰ ਆ ਬਾਕੀ ਸਕਰੀਨ ਤੇ ਚੱਲ ਰਿਹਾ ਨੋਟ ਕਰ ਲਓ ਬਾਈ ਜਿਹੜੀ ਪਹਿਲੇ ਨੰਬਰ ਤੇ ਬੂਰੀ ਝੋਟੀ ਲੇ ਰਹੇ ਨੇ ਕਿਹੜਾ ਸੂਸ ਹੁੰਦੀ ਹੈ ਇਹ ਪਹਿਲੇ ਬਾਈ ਪਹਿਲਾ ਠ ਕਿੰਨੇ ਦਿਨ ਲੈਂਦੀ ਹੈ ਬਾਈ ਇਹ 10 12 ਦਿਨ ਲੈਂਦੀ 10 ਤੋਂ 12 ਲੈ ਹਾਂਜੀ ਕਿੰਨਾ ਦੁੱਧ ਸੀ ਮਾਂ ਥੱਲੇ ਬਾਈ ਇਹ ਥੱਲੇ ਸੀਗਾ 16 ਕਿਲੋ ਲੀਟਰ ਉਹ ਸੀ 16 ਘਰ ਦੀ ਬਰੀਡੀ ਹੈ ਕੋਈ ਘਰ ਦੀ ਝੋਟੀ ਆ ਬਾਈ ਨੀ ਕੋਈ ਵਪਾਰ ਦਾ ਕੰਮ ਨਹੀਂ ਮੂੰਹੋਂ ਦੋ ਦੰਦਾ ਰਾਜੀ ਫੋਲਾ ਲੈ ਰਾਜੀ ਦੀ ਜੱਜਮੈਂਟ ਲਾ ਲਓ ਕੋਈ ਫੁੱਲ ਰਾਜੀ ਆ ਫੁੱਲ ਕਰਦਾ ਆਰਡਰ ਕਮਾਲ ਦਾ ਠੀਕਾ ਵੀ ਉਹ ਲੰਗੋ ਵਾਲਾ ਇਨਸਾਨ ਦਾ ਭਰਾ ਵੇ ਓਕੇ ਠੀਕ ਆ ਵੀ ਚੰਗਾ ਭਰਾਇਆ ਬਾਈ ਤੇ ਦੇਖੋ ਪੂਰੀ ਵਿਥੀ ਤੇ ਥਾਣਾ ਬਾਈ ਗਿਠ ਗਿਠ ਤੇ ਥਣ ਲੱਗਿਆ ਕੱਲਾ ਕੱਲਾ ਥਣ ਮੁਠੀ ਵਾਲਾ ਥਣ ਹਾਜੀ ਕੱਚੀ ਆ ਬਾਈ ਦਿਨ ਲੈਂਦੀ ਆ ਉਹਦੋਂ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰ ਲੋ ਖੋਲਿਓ ਬਾਈ ਤੋਰ ਕੇ ਦਿਖਾ ਦਿਓ ਰਾਜੀ ਫੋਲਾ ਚੌੜੀ ਚੂੜੀ ਦੇਖੋ ਬਾਈ ਪਿੱਛੇ ਤੋਂ ਚੌੜੀ ਚੂੜੀ ਬਹੁਤ ਆ ਫੇਸ ਵੀ ਦਿਖਾਵਾਂਗੇ ਪੂਰੀ ਆ ਬਾਈ ਚੰਗੇ ਸੀਮਣ ਤੋਂ ਗੱਬਣ ਖੁਦ ਵੀ ਚੰਗੇ ਦੇ ਹੋ ਹਣੇ ਬਾਈ ਹਾਂਜੀ ਹਾਂ ਚੰਗੇ ਠੀਕ ਆ ਖੁਦ ਵੀ ਬਾਈ ਕਹਿੰਦਾ ਚੰਗੇ ਸੀਮਣ ਦੇ ਆ ਤੋਂ ਬਾਈ ਕਹਿੰਦਾ ਭਰਾ ਹੀ ਨਹੀਂ ਸਰ ਮਾੜਾ ਤਾਂ ਸੀਮਣ ਬਾਈ ਕਹਿੰਦਾ ਆਪਾਂ ਕਦੇ ਪਸੂ ਦੇ ਲਵਾਏ ਹੀ ਨਹੀਂ ਬਾਈ ਚੰਗੇ ਹੀ ਸੀਮਣ ਲਵਾਇਆ ਫੇਸ ਦੇਖੋ ਫੇਸ ਬੜਾ ਧਿਆਰਾ ਸਿੰਘ ਕੁਆਲਿਟੀ ਬਹੁਤ ਚੰਗੀ ਆ ਤੋਰਾ ਦੇਖੋ ਬਾਈ ਤੋਰਾ ਬਹੁਤ ਚੰਗਾ ਕਰਮ ਵਾਲੀ ਦਾ ਰਾਜੀ ਫੋਲ ਆ ਬਈ ਰਾਜੀ ਰੋਜੀ ਕਰਨੀ ਕੋਈ ਕਟ ਨਹੀਂ ਲੈ ਚਲ ਮੜੀ ਸਿੱਧੀ ਤੋਰ ਦੇ ਬਈ ਕਰਤੀ ਕੱਚਿਆ ਦਣ ਹਜੇ ਲੈੰਦੀ ਆ ਉਹਦਾ ਨੋ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰ ਲੈਣਾ ਚੰਗੀ ਆ ਬ੍ਰੀਡ ਬਾਈ ਦੇ ਘਰ ਦੀ ਮਾਝਾ ਕੋਈ ਵਪਾਰ ਦਾ ਕੰਮ ਨਹੀਂ ਪਸ਼ੂਆਂ ਦੀ ਬਾਈ ਕਹਿੰਦਾ ਥੋੜੀ ਗਿਣਤੀ ਜ਼ਿਆਦਾ ਹੋ ਗਈ ਉਹਦਾ ਕਾਰਨ ਕਰਕੇ ਬਕੌਣ ਖੜੇ ਆ ਬਈ ਉਹਨਾਂ ਦੇ ਬਾਈ ਕਹਿੰਦਾ ਆਪਾਂ ਮੋੜ ਲੇ ਗੋ ਫੇਸ ਦੇਖੋ ਕਰਨਾ ਇਹਦਾ ਫੇਸ ਸੋਹਣਾ ਚੰਗਾ ਰਾਜੀ ਰੋਜੀ ਫੁੱਲ ਹੈ ਦੇਖੋ ਪਿਆ ਸੁਖਤ ਸਿੰਘ ਮੁੱਲ ਕੀ ਹੈ ਬਾਈ ਇਹਦਾ ਜੈਜ ਮੁੱਲ ਫੋਨ ਤੇ ਕਰਾਂਗੇ ਜੈਜ ਹੀ ਹੋਊਗਾ ਬਾਈ ਮੁੱਲ ਜੈਜ ਠੀਕ ਆ ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ ਮੁੱਲ ਜਿਹੜਾ ਝੋਟੀ ਦੇ ਹਿਸਾਬ ਨਾਲ ਜੈਜ ਹੋਊਗਾ ਬਾਈ ਅੱਗੇ ਭਰਾ ਦੋ ਨੰਬਰ ਕਿਹੜਾ ਸੂਸ ਹੁੰਦੀ ਹੈ ਇਹ ਵੀ ਭਲੂਣੀ ਹੈ ਜੀ ਭਲੂਣੀ ਸੁੰਦੀ ਹੈ ਕਿੰਨੇ ਦਿਨ ਲੈਂਦੀ ਹੈ ਬਈ ਇਹ ਵੀ ਵਸ 10 ਵਾਰ ਹੁੰਦੇ ਨੇ ਲਓ 10 ਤੋਂ 12 ਦਿਨ ਠੀਕ ਹੈ ਬਈ ਕਿੰਨਾ ਕੁ ਦੁੱਧ ਤੁਸੀਂ ਮਾਂ ਥੱਲੇ ਤੇਰੀ ਮਾਂ ਥੱਲੇ ਵੀ ਦੁੱਧ ਸੀਗਾ 1500 ਲੀਟਰ 1500 ਲੀਟਰ ਠੀਕ ਹੈ ਕੱਲਾ ਕੱਲਾ ਥਣ ਬਈ ਚਾਰੇ ਥਣ ਨਿਕੜਵੇਂ 1 ਫੁੱਟ ਜੀ ਹੈਗੀ ਨਾ ਵਿਚਾਲੇ ਚੱਲ ਚੱਲਦੀ ਤਾਂ ਨਹੀਂ ਤੇਰੀ ਨਾਨੀ ਦੇ ਵੀ ਕਾ ਹੈਗੀ ਆ ਠੀਕ ਹੈ ਇਹ ਘਰ ਦੇ ਇਹਨਾਂ ਦੇ ਪਾਸੇ ਦਾ ਬਈ ਇਹ ਠੀਕ ਹੈ ਬਈ ਹੂੰ ਆ ਚਾਰੇ ਥਾਂ ਨਿਕੜਵੇਂ ਪੂਰੇ ਗਾਇਬ ਤੇ ਵਿਚਾਲੇ ਥੋੜੀ ਫੋੜ ਜੀ ਆ ਚੈੱਕ ਤਾਂ ਨਹੀਂ ਕਰੀ ਚਲਦੀ ਹੈ ਕਿ ਨਹੀਂ ਚਲਦੀ ਨਾ ਆਪਾਂ ਚੱਕਣੀ ਕਰੀ ਚੈੱਕ ਨਹੀਂ ਕਰੀ ਓਕੇ ਬਾਈ ਠੀਕ ਆ ਕੱਦ ਫੁੱਲ ਰਾਜੀ ਫੁੱਲ ਪਿੱਠਪੂੜਾ ਦੇਖੋ ਬਈ ਦੋ ਦੰਦੀ ਆ ਕਰਮ ਵਾਲੀ ਲੈ ਚੱਲ ਵੀਰੇ ਤੋਰਦੇ ਬੜੇ ਫੇਸ ਬੜਾ ਪਿਆਰਾ ਸਿੰਘ ਕੁਆਲਿਟੀ ਦੇਖੋ ਬਈ ਜਿਵੇਂ ਹੀ ਦੋਨੇ ਸਿੰਘ ਬਿਲਕੁਲ ਇੱਕੋ ਜਿਹੇ ਬਿਊਟੀ ਪੱਖ ਬਹੁਤ ਚੰਗਾ ਮਾਂ ਦਾ ਦੁੱਧ ਕਿੰਨਾ ਦੱਸੇ ਬਈ ਨੇ 16 ਲੀਟਰ 16 ਲੀਟਰ ਠੀਕ ਆ ਮਾਂ ਨੇ ਦੁੱਧ ਬਈ 16 ਲੀਟਰ ਤਾਂ ਤੋਰਾ ਦੇਖੋ ਬਈ ਸਮੀ ਪਲੀ ਰਾਜੀ ਰੋਜੀ ਫੁੱਲ ਥੋੜਾ ਡਰਦੀ ਆ ਲੈ ਚਲੋ ਬਈ ਇਹ ਲੇਵਾਂ ਨੂੰ ਬਹੁਤ ਖੋਲੂ ਹਜੇ ਕੱਚੀ ਕੱਚੀ ਅਦਣ ਲੈਦੀ ਆ ਉਹਦੋਂ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰਨਾ ਬਿਲਕੁਲ ਠੰਡ ਜੀ ਆ ਗਈ ਨਹੀਂ ਕਿ ਤਾ ਹੋਣੀ ਲਾਵੇ ਹਾਂ ਸਹੀ ਗੱਲ ਇਹਦੇ ਵੀ ਸੀਮਿੰਟ ਚੰਗਾ ਲੱਗੇ ਇਹ ਨਵਾਂ ਰਹਿ ਗਿਆ ਪਤਾ ਨਹੀਂ ਨਵਾਬ ਦਾ ਠੀਕ ਹੈ ਇਹ ਬਈ ਨਵਾਬ ਸੀਮਿੰਟ ਤੋਂ ਕਰਮਾਲੀ ਕਰਬਣ ਪੂਰਾ ਤਰਾ ਦੇਖੋ ਨੇੜਾ ਲਾਈਨ ਦੀਆਂ ਨੇ 10 10 ਬਈ ਉਹਨਾਂ ਨੂੰ ਆਰਡਰ ਆ ਜਿਹੜੇ ਕਮਾਲ ਦੇ ਤਿਆਰ ਕਰਨੇ ਮੋੜ ਲਿਆ ਬਈ ਮੋੜ ਲਿਓ ਨਾਗਸੀ ਭਰਾ ਕੋਲੇ ਦੋ ਬਾਈ ਦੋਨੇ ਹੀ ਦਿਖਾਤੇ ਦੋਨੇ ਭਾਈ ਦੇ ਘਰ ਦੇ ਨਾਗਾ ਕੋਈ ਵਪਾਰ ਦਾ ਕੰਮ ਨਹੀਂ ਕਿਸੇ ਵੀਰ ਨੂੰ ਬਾਈ ਦੋਨਾਂ ਚ ਕੋਈ ਵੀ ਪਸੰਦ ਆਵੇ ਤਾਂ ਵੀਰ ਨਾਲ ਕੰਟੈਕਟ ਕਰ ਲਿਓ ਆ ਰੇਟ ਆ ਜਿਹੜਾ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ ਮੋਹਲਾ ਬਾਈ ਕਹਿੰਦਾ ਜਮ ਮੱਜਾਂ ਦੇ ਝੋਟੀਆਂ ਦੇ ਹਿਸਾਬ ਨਾਲ ਬਿਲਕੁਲ ਜਾਇ ਜੀ ਹੋਊਗਾ ਰੀਟ ਬਾਈ ਕੋਲੇ ਸਾਰੀ ਚੰਗੀ ਆ ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਾਦਲਾ ਧੰਨਵਾਦ